ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਸਰੀਰਕ ਸਾਂਝ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਸੂਰਜਮੁਖੀ ਪੱਕ ਗਿਆ ਤਾਂ ਵਿਹੜੇ ਦੀਆਂ ਹੋਰ ਕੁੜੀਆਂ ਔਰਤਾਂ ਨਾਲ ਰਾਣੀ ਵੀ ਭਰੇ ਖੱਗੇ ਵੱਢਣ ਲਈ ਦਿਹਾੜੀ ਤੇ ਗਈ। ਖੱਗਿਆਂ ਤੋਂ ਖੂਬਸੂਰਤ ਪੀਲੀਆਂ ਪੱਤੀਆਂ ਝੜ ਗਈਆਂ ਹੋਈਆਂ ਸਨ ਤੇ ਬੂਟੇ ਵੀ ਖੜਸੁੱਕ ਜਿਹੇ ਹੋਏ। ਖੱਗੇ ਵੱਢਦਿਆਂ ਉਹ ਕਿਤੇ-ਕਿਤੇ ਭੱਜੇ ਹੋਏ ਬੂਟੇ ਦੇਖ ਕੇ ਤ੍ਰਭਕ ਉੱਠਦੀ। ਇਹ ਉਸਦੀ ਤੇ ਗੁਰਪਾਲ ਦੀ ਸਰੀਰਕ ਸਾਂਝ ਦੇ ਗਵਾਹ ਸਨ। ਉਸ ਨੇ ਤਾਂ ਕਈ ਵਾਰੀ ਉਸ ਨੂੰ ਕਿਹਾ ਸੀ, ਪਿੰਡ ਦੇ ਲੋਕ ਹੁਣ ਬੜੀਆਂ ਗੱਲਾਂ ਬਣਾਉਣ ਲੱਗ ਪਏ ਆ, ਮੈਨੂੰ ਕਿਤੇ ਲੈ ਚੱਲ। ਪਰ ਉਹ ਹਰ ਵਾਰੀ ਹੱਸ ਕੇ ਉਸ ਨੂੰ ਟਾਲ ਜਾਂਦਾ। ਉਹ ਸੋਚਣ ਲੱਗੀ, ਫੁੱਲ ਝੜ ਗਏ, ਖੱਗੇ ਵੱਢੇ ਗਏ, ਟਾਂਡੇ ਵਾਹ ਦਿੱਤੇ ਜਾਣਗੇ, ਫਿਰ ਤਾਂ ਉਸ ਦੇ ਪਿਆਰ ਦੀ ਗਵਾਹੀ ਦੇਣ ਜੋਗਾ ਕੁਝ ਵੀ ਨਹੀਂ ਬਚਣਾ। ਤੇ ਉਸ ਮਨ ਹੀ ਮਨ ਫੈਸਲਾ ਕੀਤਾ, ਉਹ ਜ਼ਰੂਰ ਗੁਰਪਾਲ ਨੂੰ ਗੱਲ ਕਿਸੇ ਪਾਸੇ ਲਾਉਣ ਲਈ ਜ਼ੋਰ ਦੇਵੇਗੀ। ਸ਼ਾਇਦ ਉਹ ਭੁੱਲ ਗਈ ਸੀ ਕਿ ਅਜਿਹਾ ਫੈਸਲਾ ਉਸ ਨੇ ਪਹਿਲਾਂ ਵੀ ਕਈ ਵਾਰ ਕੀਤਾ ਸੀ। Thank you. Please like, share and subscribe.